ਗੁਰੂ ਨਾਨਕ ਦੇਵ ਜੀ, ਇੱਕ ਇਹੋ ਜਿਹਾ ਨਾਮ ਜਿਸ ਨਾਲ ਹਨੇਰਾ ਵੀ ਰੋਸ਼ਨੀ ਬਣ ਜਾਂਦਾ ਹੈ।
ਪਾਰ ਨਾਨਕ, ਪਾਰ ਨਾਨਕ।
ਸਵੇਰ ਦੀ ਠੰਡੀ ਛਾਂ ਸੀ, ਨਦੀ ਦੇ ਕੰਢੇ ਚੁੱਪ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਨਦੀ ਵੀ ਸਿਮਰਨ ਕਰ ਰਹੀ ਹੋਵੇ। ਗੁਰੂ ਨਾਨਕ ਦੇਵ ਜੀ ਆਏ ਤੇ ਨਦੀ ਦੇ ਵਿੱਚ ਉਤਰ ਗਏ। ਨਦੀ ਨੇ ਵੀ ਉਸ ਨੂੰ ਆਪਣੇ ਅੰਦਰ ਜਿਵੇਂ ਸਮਾ ਲਿਆ ਹੋਵੇ। ਸਾਰਿਆਂ ਨੂੰ ਐਦਾਂ ਲੱਗਿਆ ਗੁਰੂ ਨਾਨਕ ਦੇਵ ਜੀ ਡੁੱਬ ਗਏ। ਉਹਨਾਂ ਨੇ ਵੇਖਿਆ ਤੇ ਰੋਣ ਲੱਗੇ ਤੇ ਕਹਿਣ ਲੱਗੇ, "ਗੁਰੂ ਨਾਨਕ ਦੇਵ ਜੀ ਡੁੱਬ ਗਏ, ਡੁੱਬ ਗਏ।" ਪਰ ਕਿਸੇ ਨੂੰ ਪਤਾ ਨਹੀਂ ਸੀ, ਉਹ ਡੁੱਬੇ ਨਹੀਂ ਸਨ, ਬਲਕਿ ਉਹ ਮਿਲੇ ਸਨ। ਉਹ ਵੀ ਇੱਕ ਰੱਬ ਨਾਲ ਮਿਲੇ ਸਨ। ਨਾ ਤਾਂ ਜਿਸ ਦਾ ਕੋਈ ਰੂਪ ਸੀ ਤੇ ਨਾ ਹੀ ਕੋਈ ਧਰਮ ਸੀ। 3 ਦਿਨ ਤੱਕ ਚੁੱਪੀ ਸੀ ਤੇ ਅਚਾਨਕ ਪਾਣੀ ਵਿੱਚੋਂ ਪ੍ਰਕਾਸ਼ ਹੋਇਆ ਤੇ ਉਸ ਵਿੱਚੋਂ ਗੁਰੂ ਨਾਨਕ ਦੇਵ ਜੀ ਨਿਕਲੇ। ਉਹ ਚਾਨਣ ਨਹੀਂ ਸੀ, ਉਹ ਨੂਰ ਸੀ, ਗੁਰੂ ਨਾਨਕ ਦਾ ਨੂਰ। ਉਸ ਦਿਨ ਉਹਨਾਂ ਦੇ ਚਿਹਰੇ ਤੇ ਸ਼ਾਂਤੀ ਸੀ ਤੇ ਅੱਖਾਂ ਵਿੱਚ ਆਸਮਾਨ ਦੀ ਝਲਕ। ਉਹਨਾਂ ਨੇ ਕਿਹਾ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਭ ਇੱਕ ਰੱਬ ਦੀ ਸੰਤਾਨ। ਉਸ ਦਿਨ ਨਦੀ ਦੇ ਕੰਢੇ ਰੱਬ ਮਿਲ ਗਿਆ। ਨਾ ਮੰਦਰ ਦੀ ਲੋੜ, ਨਾ ਮਸਜਿਦ ਦੀ ਲੋੜ। ਗੁਰੂ ਜੀ ਨੇ ਸਿਖਾਇਆ ਕਿ ਰੱਬ ਦਿਲਾਂ ਵਿੱਚ ਵਸਦਾ ਹੈ, ਉਸ ਨੂੰ ਲੱਭਣ ਲਈ ਸੱਚਾ ਮਨ ਚਾਹੀਦਾ। ਆਪ ਸਭ ਜੀ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।